ਹੈਲੋ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਧਨੌਲੇ ਗਿਆਰਾਂ ਤਰੀਕ ਦੀ ਮੰਡੀ ਤੇ। ਤੁਹਾਨੂੰ ਅੱਜ ਆਪਾਂ ਪਹਿਲਾਂ ਕਾਟੂ ਮਾਲ ਦੀ ਵੀਡੀਓ ਕਵਰ ਕਰਾਉਣ ਲੱਗੇ ਹਾਂ ਕਿ ਕਿਹੋ ਜਿਹੀਆਂ ਮੈਸਾਂ ਨੇ ਜਾਂ ਕਿਹੋ ਜਿਹੀਆਂ ਕੱਟੀਆਂ ਨੇ ਉਹਦੇ ਵਿੱਚ। ਤਾਂ ਆਪਣੀ ਵੀਡੀਓ 'ਚ ਐਂਡ ਤੱਕ ਬਣੇ ਰਹੋ ਤੇ ਜਿਹੜਾ ਕੋਈ ਵੀਰ ਨਵਾਂ ਆਪਣੇ ਵੀਡੀਓ ਦੇਖ ਰਿਹਾ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਅੱਗੇ ਵੀਡੀਓ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ। ਤਾਂ ਇੱਥੇ ਧਨੌਲੇ ਇੱਕ ਸਤਾਈ ਦੀ ਮੰਡੀ ਲੱਗਦੀ ਆ ਤੇ ਹਰ ਮਹੀਨੇ ਤੇ ਇੱਕ ਗਿਆਰਾਂ ਦੀ ਮੰਡੀ ਲੱਗਦੀ ਆ। ਸੋ ਅੱਜ ਆਪਾਂ ਗਿਆਰਾਂ ਦੀ ਮੰਡੀ ਤੇ ਪਹੁੰਚੇ ਹੋਏ ਆ, ਗਿਆਰਾਂ ਛੇ ਦੋ ਹਜ਼ਾਰ ਪੱਚੀ। ਤੇ ਅੱਜ ਤੁਹਾਨੂੰ ਦਿਖਾਉਣੇ ਆ ਕਿ ਕਾਟੂ ਮਾਲ 'ਚ ਕਿਹੜੇ ਕਿਹੜੇ ਪਸ਼ੂ ਰਹਿਣ ਵਾਲੇ ਨੇਗੇ। ਤਾਂ ਸਾਡੀ ਵੀਡੀਓ ਐਂਡ ਤੱਕ ਬਣੇ ਰਹੋ। ਤਾਂ ਜਿਵੇਂ ਆ ਤੁਸੀਂ ਮੈਂਸ ਦੇਖ ਸਕਦੇ ਹੋਗੇ, ਪੂਰੀ ਵਧੀਆ ਮੈਂਸ ਸੀਗੀ ਇਹ। ਕਿਸੇ ਨੇ ਜ਼ਿਆਦਾ ਕੱਖਾਂ ਦੇ ਤੋੜੇ ਤੋਂ ਵੇਚੀ ਆ ਜਾਂ ਰਹਿੰਦੀ ਨਹੀਂ ਹੁਣ ਕਿਸੇ ਵੀਰ ਦੀ। ਤਾਂ ਤੁਸੀਂ ਥਣ ਲੇਵੇ ਤੋਂ ਚੈੱਕ ਕਰ ਸਕਦੇ ਹੋ, ਮੁੱਠੀ ਵਾਲੇ ਥਣ ਨੇ ਵਧੀਆ ਟੌਪ ਦੇ ਤੇ ਸਿੰਗਾਂ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਕ ਇੱਧਰ ਬੈਠੀ ਆ ਝੋਟੀ, ਇਹ ਵੀ ਕਿਸੇ ਨੇ ਕੱਖਾਂ ਦੇ ਤੋੜੇ ਤੋਂ ਵੇਚੀ ਹੋਈ ਆ। ਤੇ ਹੋਰ ਵਿੱਚੋਂ ਵਿੱਚੋਂ ਤੁਹਾਨੂੰ ਆਪਾਂ ਮੈਸਾਂ ਦਿਖਾਉਣੇ ਹੈਗੇ।
ਹਾਂ।
ਤੇ ਜਿਵੇਂ ਇੱਧਰ ਖੜੀਆਂ ਤੁਸੀਂ ਦੇਖ ਸਕਦੇ ਹੋ,
ਮਾਰ ਦਿਆ।
ਇਹ ਵੀ ਪੂਰੀਆਂ ਵਧੀਆ ਮੈਸਾਂ ਕਾਟੂ ਮਾਲ ਚ ਜਾ ਰਹੀਆਂ ਨੇਗੀਆਂ। ਦੇਖੋ ਕੁੰਡੀ ਮੈਸ ਕਿੰਨੀ ਸੋਹਣੀ ਆ ਨਾਲ ਵਾਲੀ। ਬਰ ਪਰ ਪਰਾਂ ਹੋ ਜਾਊਗਾ। ਦੇਖੋ ਤੁਸੀਂ ਕਿੱਡੀ ਵੱਡੀ ਮੈਂਸ ਆ ਦੇਖ ਸਕਦੇ ਹੋ ਤੇ ਥਣ ਲੇਵੇ ਤੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਘੱਟੋ ਘੱਟ ਪੰਜ ਛੇ ਮੈਸਾਂ ਖੜੀਆਂ ਨੇਗੀਆਂ ਤੇ ਜਿਹੜੀਆਂ ਟੌਪ ਦੀਆਂ ਮੈਸਾਂ ਨੇਗੀਆਂ। ਤੇ ਅੱਕ ਕੇ ਬਾਈ ਕੋਈ ਵੇਚ ਕੇ ਗਏ ਹੋਣਗੇ ਕੱਲੀ ਕੱਲੀ ਕਰਕੇ ਕੋਈ। ਤੇ ਤੁਹਾਨੂੰ ਇੱਧਰ ਵੀ ਆਪਾਂ ਨਿਗਾਹ ਮਰਵਾ ਦਿੰਦੇ, ਇੱਧਰ ਖੜੀਆਂ ਨੇ ਮੈਸਾਂ ਕਾਟੂ ਮਾਲ ਚੋਂ। ਆਹ ਦੇਖ ਝੋਟੀ ਕੀ ਸੋਹਣੀ ਹੈਗੀ। ਤੇ ਸਿੰਗ ਤਾਂ ਥੋੜੇ ਹੈਗੇ ਨੇ ਖੁੱਲੇ, ਪਰ ਕੱਦ ਕਾਠ ਤੋਂ ਤੇ ਸਰੀਰ ਤੋਂ ਪੂਰੀ ਟੌਪ ਦੀ ਝੋਟੀ ਸੀਗੀ। ਤੁਹਾਨੂੰ ਅੱਗੇ ਦਿਖਾਉਂਦੇ ਹਾਂ ਕਾਟੂ ਮਾਲ ਦੀਆਂ। ਤੇ ਆਹ ਦੇਖੋ ਸਾਹਮਣੇ ਤੁਹਾਡੀ ਝੋਟੀ ਖੜੀ ਹੈ, ਕੁੰਡੇ ਸਿੰਗ ਵਾਲੀ ਆ। ਤੇ ਥਣ ਵੀ ਤੁਸੀਂ ਚੈੱਕ ਕਰ ਸਕਦੇ ਹੋ, ਦੋ ਢਾਈ ਕਿਲੋ ਦੁੱਧ ਹੈਗਾ ਦੋਨੇ ਡੰਗਾਂ ਦਾ। ਤੇ ਇੱਕ ਇੱਧਰ ਖੜੀ ਆ ਝੋਟੀ।
ਤਾਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਮੈਸਾਂ ਕਾਟੂ ਮਾਲ ਚ, ਤਾਂ ਸਾਨੂੰ ਜ਼ਰੂਰ ਦੱਸਿਓ। ਤੇ ਆਪਾਂ ਅੱਗੇ ਤੁਹਾਨੂੰ ਤਾਜ਼ੀ ਸੂਈਆਂ ਮੈਸਾਂ ਦੇ ਰੇਟ ਪੁੱਛ ਕੇ ਦੱਸਾਂਗੇ, ਤਾਂ ਸਾਡੇ ਨਾਲ ਵੀਡੀਓ।